ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਹਕੀਕਤ ਬਿਆਨ ਕਰਨੀ ਹੈ। ਇੱਕ ਯੂਪੀ ਤੋਂ ਪਰਦੇਸੀ ਮਜ਼ਦੂਰ, ਅਸੀਂ ਤਾਂ ਪੰਜਾਬ ਦੇ ਲੋਕ ਉਹਨਾਂ ਲਈ ਸ਼ਬਦ ਭਈਆ ਵਰਤਦੇ ਹਾਂ, ਪਰ ਮੈਂ ਉਹਨੂੰ ਗੁਰਸਿੱਖ ਕਹਾਂਗਾ, ਕਿਉਂਕਿ ਉਹਦਾ ਜਿਹੜਾ ਮੁਹਾਂਦਰਾ ਸੀ, ਚਿਹਰਾ ਸੀ ਔਰ ਦਸਤਾਰ ਉਹ ਬੰਦਾ ਸਜਾਉਂਦਾ ਔਰ ਅੰਮ੍ਰਿਤਪਾਨ ਉਹਨੇ ਕੀਤਾ ਹੋਇਆ ਸੀ। ਮੈਂ ਹੈਰਾਨ ਰਹਿ ਗਿਆ ਉਹਦੀ ਗੱਲਬਾਤ ਸੁਣ ਕੇ। ਉਹ ਕਹਿੰਦਾ, ਸਰਦਾਰ ਜੀ, ਮੈਂ 2008 ਦੇ ਵਿੱਚ ਪੰਜਾਬ ਆਇਆ ਸੀ ਬਿਹਾਰ ਤੋਂ, ਔਰ ਉਹਦੇ ਪਰਿਵਾਰ ਵਿੱਚ ਦੋ ਬੇਟੀਆਂ, ਇੱਕ ਬੇਟਾ ਹੈ। ਮੈਂ ਜਦੋਂ ਗੱਲਬਾਤ ਸੁਣੀ, ਹੈਰਾਨ ਰਹਿ ਗਿਆ। ਤੇ ਉਹਦੀ ਚਾਹ ਦੀ ਦੁਕਾਨ ਹੈ ਵਧੀਆ ਰੋਡ ਦੇ ਉੱਪਰ। ਅਸੀਂ ਉਹਦੇ ਕੋਲ ਜਦ ਖੜ੍ਹੇ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਬਿਹਾਰ ਤੋਂ ਆਇਆ ਹੋਇਆ ਇੱਕ ਮਜ਼ਦੂਰ ਸੀ ਔਰ ਇਹ ਸਰਦਾਰ ਬਣਿਆ ਹੋਇਆ, ਕਿਉਂਕਿ ਜਿਹੜੇ ਬਿਹਾਰ ਦੇ ਲੋਕ ਨੇ ਉਹਨਾਂ ਦਾ ਰੰਗ ਥੋੜ੍ਹਾ ਜਿਹਾ ਕਾਲਾ ਹੈ, ਇਸ ਕਰਕੇ ਭੁਲੇਖਾ ਪੈਂਦਾ, ਪਰ ਉਹਦਾ ਰੰਗ ਕਾਲਾ ਨਹੀਂ ਸੀ। ਜਦੋਂ ਅਸੀਂ ਚਾਹ ਪੀਤੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਕਹਿੰਦਾ ਜੀ ਮੈਂ ਜੰਮਪਲ ਹੈਗਾ ਬਿਹਾਰ ਦਾ, ਪਰ ਮੈਨੂੰ ਕਹਿੰਦਾ 2008 ਦੇ ਵਿੱਚ ਮੈਂ ਪੰਜਾਬ ਆਇਆ। ਚਲੋ ਇਨਸਾਨ ਤੇ ਇਨਸਾਨ ਹੁੰਦਾ, ਪਰ ਮੈਂ ਉਹਦੀ ਇੱਕ ਇਮਾਨਦਾਰੀ, ਉਹਦੀ ਮਿਹਨਤ ਦੀ ਗੱਲ ਕਰਨੀ ਹੈ। ਉਹ ਕਹਿੰਦਾ ਮੈਂ 10 ਲੱਖ ਦਾ ਪਲਾਟ ਲੈ ਕੇ 20 ਲੱਖ ਰੁਪਈਆ ਕੋਠੀ 'ਤੇ ਲਾਇਆ। ਜਦੋਂ ਕਹਿੰਦਾ ਮੈਂ ਸ਼ੁਰੂਆਤ ਕੀਤੀ ਸੀ, ਕਹਿੰਦਾ ਉਦੋਂ ਮੈਂ ਇੱਕ ਰੇਹੜੀ ਦੇ ਉੱਪਰ, ਜਿਹੜੀ ਬਾਜ਼ਾਰਾਂ ਦੇ ਵਿੱਚ ਤੁਸੀਂ ਸਬਜ਼ੀਆਂ ਵਗੈਰਾ ਵੇਚਦੇ ਹੋ, ਕਹਿੰਦਾ ਉਹਦੇ 'ਤੇ ਮੈਂ ਗੋਲ ਗੱਪੇ ਵੇਚਣੇ ਸ਼ੁਰੂ ਕੀਤੇ ਸੀ ਉਸ ਬੰਦੇ ਨੇ। ਅਤੇ ਇਸ ਵਕਤ ਉਹਦਾ ਅੰਮ੍ਰਿਤ ਛਕਿਆ ਹੋਇਆ, ਪਾਠ ਕਰਦਾ, ਗੁਰਸਿੱਖ। ਅਤੇ ਉਹ ਕਹਿੰਦਾ ਕੋਠੀ ਦੇ ਬਾਹਰ ਮੇਰੇ ਘਰ ਵਾਲੀ ਹਾਲੇ ਕਹਿੰਦਾ ਸਬਜ਼ੀ ਦੀ ਰੇਹੜੀ ਜਾਣੀ ਕਿ ਲਾਉਂਦੀ ਹੈ। ਅਤੇ ਉਹਨੇ ਆਪਣੀ ਇਨਕਮ ਦੱਸੀ, ਕਹਿੰਦਾ ਘੱਟੋ ਘੱਟ 1.5 ਲੱਖ ਰੁਪਈਆ ਮੇਰੀ ਇਨਕਮ ਹੈ ਮਹੀਨੇ ਦੀ। ਤੁਸੀਂ ਹੁਣ ਅੰਦਾਜ਼ਾ ਲਾ ਲਓ। ਅਤੇ ਆਪਣੇ ਬੱਚੇ ਉਹ IPS ਬਣਾਉਣਾ ਚਾਹੁੰਦਾ। ਦੋ ਬੇਟੀਆਂ, ਇੱਕ ਉਹਦੇ ਬੇਟਾ। ਉਹਦੇ ਕੋਲੇ ਬਰੇਜਾ ਗੱਡੀ ਬਿਲਕੁਲ ਨਵੀਂ, 4 ਕੁ ਮਹੀਨੇ ਹੋਏ ਲਈ ਨੂੰ। ਪਹਿਲਾਂ ਕਹਿੰਦਾ ਮੇਰੇ ਕੋਲੇ ਸੈਕਿੰਡ ਹੈਂਡ ਗੱਡੀ ਨੋਵਾ ਸੀ, ਪਰ ਕਹਿੰਦਾ ਹੁਣ ਮੈਂ ਬਰੇਜਾ ਲੈ ਲਈ। ਸਕੂਲ ਵਿੱਚ ਉਹਦੇ ਬੱਚੇ ਵਧੀਆ ਸਕੂਲ ਵਿੱਚ ਪੜ੍ਹਦੇ ਆ।
ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੋਈ, ਉਹ ਕਹਿੰਦਾ ਜੀ ਮੈਂ ਜੋ ਕੁਝ ਵੀ ਵਰਤਣਾ ਆਪਣੇ ਘਰ ਦੇ ਵਿੱਚ, ਕਹਿੰਦਾ ਮੈਂ ਇੱਕ ਵੀ ਚੀਜ਼ ਫਰੀ ਨਹੀਂ ਲੈਂਦਾ, ਮੈਂ ਕਹਿੰਦਾ ਕੀਮਤ ਦੇ ਕੇ, ਮੁੱਲ ਲੈ ਕੇ ਖਰੀਦਦਾ। ਨਸ਼ਾ ਕਹਿੰਦਾ ਮੈਂ ਕੋਈ ਕਰਦਾ ਨਹੀਂ, ਔਰ ਨਾ ਹੀ ਕਹਿੰਦਾ ਮੇਰੇ ਬੱਚੇ ਕੋਈ ਨਸ਼ਾ ਕਰਦੇ ਆ। ਉਹਨੇ ਗੱਲ ਕਹੀ। ਔਰ ਸੋਚ, ਕਹਿੰਦਾ ਮੈਂ ਗੁਰਸਿੱਖੀ ਜੀਵਨ ਦੇ ਵਿੱਚ ਹਾਂ ਔਰ ਮੈਂ ਆਪਣੇ ਬੱਚਿਆਂ ਨੂੰ ਘੱਟੋ ਘੱਟ IPS ਅਫਸਰ ਬਣਾਉਣਾ ਚਾਹੁੰਦਾ। ਇਹ ਉਹਦੀ ਸੋਚ ਹੈ। ਔਰ ਆਇਆ ਕਿੱਥੋਂ ਹੈ? ਬਿਹਾਰ ਤੋਂ। ਰਹਿੰਦਾ ਕਿੱਥੇ ਹੈ? ਪੰਜਾਬ ਦੇ ਵਿੱਚ। ਮੈਂ ਇੱਥੇ ਜਿਹੜੀ ਗੱਲ ਕਰਨੀ ਹੈ ਨਾ, ਉਹ ਤਾਂ ਕੀਤੀ ਹੈ, ਅਸੀਂ ਪੰਜਾਬ ਦੇ ਵਿੱਚ ਰਹਿ ਕੇ ਕਹਿੰਦੇ ਹਾਂ ਸਾਡੇ ਕੋਲ ਕਰਨ ਵਾਸਤੇ ਕੰਮ ਨਹੀਂ ਹੈਗਾ। ਅਸਲ ਵਿੱਚ ਅਸੀਂ ਕਰਕੇ ਰਾਜੀ ਨਹੀਂ, ਕੰਮ ਬਹੁਤ ਹੈ। ਹੁਣ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿਹੜੇ ਪੰਜਾਬ ਦੇ ਲੋਕ ਹੈ, ਉਹਦੇ ਵਿੱਚ ਕੋਈ ਮਰਜ਼ੀ ਬਰਾਦਰੀ ਹੋਵੇ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ। ਅਸੀਂ ਚਾਹੁੰਦੇ ਹਾਂ ਸਾਨੂੰ 2 ਰੁਪਏ ਕਿਲੋ ਵਾਲੀ ਕਣਕ ਮਿਲੇ ਡਿਪੂ ਤੋਂ, ਬਿਜਲੀ ਦੇ ਬਿੱਲ ਸਾਡੇ ਮਾਫ ਨੇ, ਔਰ ਸਾਡੇ ਘੁੰਮਣ ਫਿਰਨ ਵਾਸਤੇ ਬੱਸਾਂ ਦਾ ਕਿਰਾਇਆ ਫਿਰੀ ਹੈ। ਅਸੀਂ ਇਹ ਚਾਹੁੰਦੇ ਹਾਂ। ਪਰ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਕਿ ਪੰਜਾਬ ਵਿੱਚ ਕੰਮ ਨਹੀਂ। ਹੁਣ ਤੁਸੀਂ ਸਮਝ ਕੇ ਦੇਖਿਓ, ਸੋਚ ਕੇ ਵੇਖਿਓ ਕਿ ਇੱਕ ਗੋਲ ਗੱਪੇ ਵੇਚਣ ਵਾਲਾ ਬਿਹਾਰ ਤੋਂ ਆਇਆ ਮਜ਼ਦੂਰ, ਮੈਂ ਉਹ ਸ਼ਬਦ ਨਹੀਂ ਵਰਤਾਂਗਾ, ਉਹ ਮਜ਼ਦੂਰ ਹੈ, ਮਿਹਨਤ ਕਰਨ ਵਾਲਾ ਹੈ। ਉਹਨੇ 10 ਲੱਖ ਦਾ ਪਲਾਟ ਲੈ ਕੇ 20 ਲੱਖ ਕੋਠੀ 'ਤੇ ਲਾ ਲਿਆ, ਕੋਲੇ ਨਵੀਂ ਗੱਡੀ ਹੈ ਅਤੇ 10-20 ਲੱਖ ਰੁਪਈਆ ਹਾਲੇ ਮੈਨੂੰ ਲੱਗਦਾ ਵੀ ਉਹਦੇ ਅਕਾਊਂਟ ਵਿੱਚ ਹੋਵੇਗਾ, ਜਿਸ ਤਰੀਕੇ ਨਾਲ ਉਹਦਾ ਪਰਿਵਾਰ ਜਾਂ ਉਹ ਮਿਹਨਤ ਕਰ ਰਿਹਾ, ਰਹਿਣ ਸਹਿਣ ਉਹਦਾ ਵਧੀਆ ਸੀ। ਅਤੇ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਬੇਰੁਜ਼ਗਾਰ ਹਾਂ? ਇਹਦਾ ਮਤਲਬ ਇਹ ਹੈ ਕਿ ਅਸੀਂ ਕੁਝ ਕਰਨਾ ਨਹੀਂ ਚਾਹੁੰਦੇ। ਜਿਵੇਂ ਕੁੱਤਾ ਝਾਕ ਰੱਖਦਾ ਨਾ ਕਿ ਕੋਈ ਬੁਰਕੀ ਪਾਵੇ ਅਤੇ ਮੈਂ ਪੇਟ ਭਰਾਂ, ਸਾਡਾ ਵੀ ਉਹ ਹਾਲ ਹੈ। ਅਸੀਂ ਹਰੇਕ ਚੀਜ਼ ਫਰੀ ਚਾਹੁੰਦੇ ਹਾਂ, ਸਾਨੂੰ ਕੰਮ ਕਰਨਾ ਨਾ ਪਵੇ। ਪਰ ਕਮਾਲ ਹੈ, ਇੱਕ ਬਿਹਾਰ ਤੋਂ ਮਜ਼ਦੂਰ ਆਉਂਦਾ ਪੰਜਾਬ ਦੇ ਵਿੱਚ ਸੈਟਲ ਹੋ ਜਾਂਦਾ ਅਤੇ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਪਾਲ ਰਿਹਾ, ਵਧੀਆ ਰਿਹਾਇਸ਼ ਉਹਦੇ ਕੋਲ। ਅਤੇ ਅਸੀਂ ਉਹਨਾਂ ਦੀ ਕਾਪੀ ਜਾਂ ਉਹਨਾਂ ਦੀ ਰੀਸ ਕਿਉਂ ਨਹੀਂ ਕਰਦੇ? ਸਾਡੀ ਪ੍ਰੋਬਲਮ ਕੀ ਹੈ? ਜਦੋਂ ਮੈਂ ਉਹਦੇ ਨਾਲ ਗੱਲਬਾਤ ਕੀਤੀ, ਮੈਂ ਉਹਦੀ ਫੋਟੋ ਵੀ ਲਈ, ਸੈਲਫੀ ਲਈ ਉਹਨੇ ਮੇਰੇ ਨਾਲ, ਔਰ ਆਪਣਾ ਨਾਮ ਵਗੈਰਾ ਸਭ ਕੁਝ ਦੱਸਿਆ ਉਹਨੇ, ਬੱਚਿਆਂ ਦਾ ਨਾਮ ਦੱਸਿਆ। ਮੈਂ ਚਾਹੁੰਦਾ ਸੀ ਕਿ ਮੈਂ ਉਹਦੀ ਫੋਟੋ ਵੀਡੀਓ ਦੇ ਵਿੱਚ ਲਾਵਾਂ, ਉਹਦਾ ਨਾਮ ਵੀ ਲਵਾਂ। ਉਹਨੇ ਮੈਨੂੰ ਇੱਕ ਗੱਲ ਕਹੀ ਅਤੇ ਉਹ ਗੱਲ ਮੈਨੂੰ ਵੀ ਸਹੀ ਲੱਗਦੀ ਹੈ। ਉਹ ਕਹਿੰਦਾ ਸਰਦਾਰ ਜੀ ਮੇਰਾ ਨਾਂ ਨਾ ਲਿਓ, ਜ਼ਿਕਰ ਨਾ ਕਰਿਓ। ਕਹਿੰਦਾ ਤੁਹਾਡੇ ਲੋਕ ਨਾ ਰੀਸ ਨਹੀਂ ਕਰਦੇ, ਕਹਿੰਦਾ ਜਲਦੇ ਨੇ।
ਕਹਿੰਦਾ ਸ਼ੁਕਰ ਨਹੀਂ ਕਰਦੇ, ਖੁਸ਼ ਨਹੀਂ ਹੁੰਦੇ, ਕਹਿੰਦਾ ਹਰ ਵਕਤ ਜਲਣ ਪੈਦਾ ਹੁੰਦੀ ਹੈ ਕਿ ਇਹ ਕਾਮਯਾਬ ਕਿਉਂ ਹੋ ਗਿਆ। ਕਹਿੰਦਾ ਸਾਡੇ ਨਾਲ ਕਹਿੰਦਾ ਇਹ ਹੋ ਰਿਹਾ ਇੱਥੇ। ਕਹਿੰਦਾ ਉਹ ਕਹਿੰਦਾ ਮੈਂ ਆਪਣੀ ਕਮਾਈ ਵਿੱਚੋਂ ਮਹੀਨੇ ਦੇ ਵਿੱਚ 5-7 ਹਜ਼ਾਰ ਰੁਪਈਆ ਕਹਿੰਦਾ ਮੈਂ ਹੈਲਪ ਕਰਦਾ ਕਿਸੇ ਦੀ। ਕਹਿੰਦਾ ਉਹਨੇ ਇਹ ਗੱਲ ਵੀ ਕਹੀ, ਪਰ ਕਹਿੰਦਾ ਜਿਹੜਾ ਤੁਹਾਡੇ ਪੰਜਾਬ ਦੇ ਲੋਕ ਨੇ ਨਾ, ਇਹ ਕੰਮ ਕਰਕੇ ਰਾਜੀ ਨਹੀਂ, ਕਹਿੰਦਾ ਜਲਦੇ ਨੇ ਕਹਿੰਦਾ ਕਿਸੇ ਦੀ ਕਮਾਈ ਦੇਖ ਕੇ ਵੀ। ਉਹਨੇ ਇਹ ਗੱਲ ਵੀ ਮੈਨੂੰ ਕਹੀ। ਤੁਸੀਂ ਹੁਣ ਅੰਦਾਜ਼ਾ ਲਾ ਲਿਓ, ਅਸੀਂ ਕਹਿੰਦੇ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ। ਨਹੀਂ, ਕੰਮ ਬਹੁਤ ਹੈ ਜੀ। ਹੁਣ ਦੇਖੋ ਤੁਸੀਂ, ਜਿਹੜਾ ਬੰਦਾ 2008 ਦੇ ਵਿੱਚ ਆਉਂਦਾ ਬਿਹਾਰ ਤੋਂ ਪੰਜਾਬ ਵਿੱਚ ਆਉਂਦਾ ਅਤੇ ਉਹ ਹੁਣ 24 ਚੱਲਦਾ, ਕਿੰਨੇ ਕੁ ਸਾਲ ਹੋ ਗਏ? 12 ਤੇ 4, 16 ਸਾਲ ਹੋ ਗਏ, 17 ਸਾਲ। 17 ਸਾਲ ਦੇ ਵਿੱਚ ਉਹਨੇ ਕਿੰਨੀ ਵਧੀਆ ਜ਼ਿੰਦਗੀ ਬਣਾ ਲਈ ਆਪਣੇ ਬੱਚਿਆਂ ਦੀ ਅਤੇ ਨਾਲ ਆਪਣੀ। ਇਹ ਇੱਕ ਨਹੀਂ ਹੈਗਾ, ਉਹਨੇ ਮੈਨੂੰ ਕਿਹਾ, ਕਹਿੰਦਾ ਅਸੀਂ ਬਹੁਤ ਬੰਦੇ ਹਾਂ ਜਿਹੜੇ ਕਹਿੰਦਾ ਅਸੀਂ ਪੰਜਾਬ ਦੇ ਵਿੱਚ ਆ ਕੇ ਕਾਮਯਾਬ ਹੋਏ ਹਾਂ। ਕਿਸੇ ਨਾਲ ਕਹਿੰਦਾ ਕੋਈ ਠੱਗੀ ਚੋਰੀ ਨਹੀਂ, ਕਿਸੇ ਨਾਲ ਕੋਈ ਬੰਦਾ ਕਹਿੰਦਾ 1 ਰੁਪਈਏ ਦਾ ਦਿਖਾ ਦੇ ਵੀ ਕਿਸੇ ਨਾਲ ਅਸੀਂ ਹੇਰਾਫੇਰੀ ਕੀਤੀ ਹੈ। ਕਹਿੰਦਾ ਅੱਜ ਕਹਿੰਦਾ ਇੰਨੀ ਕਹਿੰਦਾ ਮਹਾਰਾਜ ਦੀ ਕਿਰਪਾ, ਉਹਨੇ ਜਿਸ ਤਰੀਕੇ ਨਾਲ ਗੱਲ ਕਰਦਾ ਸੀ, ਕਹਿੰਦਾ ਮੈਂ 20-30 ਲੱਖ ਰੁਪਈਆ ਅੱਜ ਕਹਿੰਦਾ ਪੰਜਾਬ ਦੇ ਵਿੱਚੋਂ ਕਿਸੇ ਵੀ ਆੜ੍ਹਤੀਏ ਦੇ ਕੋਲੋਂ ਚੱਕ ਸਕਦਾ, ਕਹਿੰਦਾ ਮੈਨੂੰ ਕੋਈ ਜਵਾਬ ਨਹੀਂ ਦਿੰਦਾ, ਕਹਿੰਦਾ ਮੇਰੀ ਇੰਨੀ ਕੁ ਬਣ ਚੁੱਕੀ ਹੈ। ਉਹਨੇ ਗੱਲ ਕਹੀ। ਤੁਸੀਂ ਹੁਣ ਅੰਦਾਜ਼ਾ ਲਾ ਲਓ। ਅਸੀਂ ਕਹਿੰਦੇ ਜੀ ਇਹ ਬਿਹਾਰ ਤੋਂ ਆਏ ਭਈਏ ਨੇ, ਪੰਜਾਬ ਨੂੰ ਦੱਬ ਲੈਣਗੇ। ਤੁਸੀਂ ਪੰਜਾਬ ਖਾਲੀ ਕਰ ਦਿਓ, ਕਿਸੇ ਨੇ ਤਾਂ ਆ ਕੇ ਰਹਿਣਾ ਹੀ ਹੈ ਇੱਥੇ, ਕੋਈ ਤਾਂ ਕੰਮ ਕਰੂਗਾ। ਮਨ ਖੁਸ਼ ਹੋ ਗਿਆ ਉਹਦੀਆਂ ਗੱਲਾਂ ਬਾਤਾਂ ਸੁਣ ਕੇ। ਇਹ ਵੀਡੀਓ ਮੈਂ ਤਾਂ ਬਣਾਈ ਹੈ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਮਨ ਢੀਠ ਹੋ ਗਿਆ, ਕੁਛ ਕਰਨਾ ਨਹੀਂ ਚਾਹੁੰਦੇ, ਬਹਾਨਾ ਬਣਾਉਂਦੇ ਆ, ਉਹਨਾਂ ਨੂੰ ਬੇਨਤੀ ਹੈ, ਇਹ ਸਾਡੇ ਲਈ ਜਿਹੜੀਆਂ ਗੱਲਾਂ ਬਾਤਾਂ ਬਿਹਾਰ ਦੇ ਲੋਕ ਇੱਥੇ ਕਾਮਯਾਬ ਹੋ ਕੇ ਇੱਕ ਨਸੀਹਤ ਦੇਣ ਵਾਸਤੇ ਕਹਿ ਲਈਏ ਸਾਡੇ ਲਈ ਬਹੁਤ ਵਧੀਆ। ਸਮਝੀਏ ਅਸੀਂ ਹਜੇ ਵੀ ਕੁਛ ਨਹੀਂ ਹੋਇਆ, ਬਹੁਤ ਕੁਝ ਹੈ ਕਰਨ ਨੂੰ, ਪਰ ਅਸੀਂ ਕਰਕੇ ਰਾਜੀ ਨਹੀਂ। ਮੈਂ ਕਹਿੰਦਾ ਸਾਡੇ ਜਿਹੜੇ ਪੰਜਾਬ ਦੇ ਘੜੰਮ ਚੌਧਰੀ ਨੇ, ਉਹ ਤਾਂ ਇਹ ਕਹਿੰਦੇ ਆ, ਕਹਿੰਦੇ ਇੱਥੇ ਭਈਆਂ ਦਾ ਰਾਜ ਹੋ ਜਾਣਾ। ਪਰ ਜਿਹੜੇ ਬੰਦੇ ਨੂੰ ਮੈਂ ਮਿਲਿਆ ਯਾਰ, ਮੈਨੂੰ ਲੱਗਦਾ ਹੀ ਨਹੀਂ, ਉਹਦੀ ਸੋਚ ਕਿੰਨੀ ਵਧੀਆ। ਕੀ ਕਵਾਂਗੇ ਅਸੀਂ? ਸਾਡੇ ਬੰਦੇ ਤਾਂ ਬਾਣੀ ਦੇ ਨੇੜੇ ਤੇੜੇ ਵੀ ਨਹੀਂ, ਇੰਨਾ ਝੂਠ ਤੂਫਾਨ ਸਾਡੇ ਬੰਦੇ ਬੋਲਦੇ ਆ, ਕ੍ਰਾਈਮ ਇੰਨਾ ਕਰਦੇ ਆ। ਮੈਂ ਕਹਿੰਦਾ ਯਾਰ ਗੱਲ ਹੀ ਕੋਈ ਨਹੀਂ। ਸਭ ਤੋਂ ਜ਼ਿਆਦਾ ਨਸ਼ੇੜੀ ਸਾਡੇ ਪੰਜਾਬ ਦੇ ਬੰਦੇ ਆ। ਪਰ ਜਦੋਂ ਇਹੋ ਜਿਹੇ ਬੰਦੇ ਦੀ ਗੱਲਬਾਤ ਸੁਣਦੇ ਆ ਨਾ, ਉਦੋਂ ਇਉਂ ਲੱਗਦਾ ਵੀ ਸਾਡਾ ਜਿਹੜਾ ਯੂਥ ਹੈ ਉਹ ਜ਼ਿਆਦਾ ਬਹਾਨੇ ਘੜਦਾ, ਕੰਮ ਤੋਂ ਕੰਨੀ ਕਤਰਾਉਂਦਾ, ਕੰਮ ਕਰਕੇ ਰਾਜੀ ਨਹੀਂ। ਅਸੀਂ ਸਿੱਖੀਏ, ਜਿਹੜੀਆਂ ਇਹੋ ਜਿਹੀਆਂ ਵੀਡੀਓ ਹੁੰਦੀਆਂ ਨੇ ਨਾ, ਮੇਰਾ ਪਾਉਣ ਦਾ ਮਕਸਦ ਇਹ ਹੈ। ਔਰ ਮੇਰੀ ਇੱਕ ਹੋਰ ਆਪਣੀ ਫਿਤਰਤ ਹੈ, ਮੈਂ ਸੁਣੀ ਸੁਣਾਈ ਗੱਲ ਬਹੁਤ ਘੱਟ ਕਰਦਾ।
ਕੋਈ ਜਿਹੜੀ ਮਨ ਦੀ ਕਲਪਨਾ ਕਰਕੇ ਕੋਈ ਗੱਲ ਬਣਾਈ ਹੁੰਦੀ, ਮੈਂ ਉਹ ਬਹੁਤ ਘੱਟ ਕਰਦਾ। ਮੈਂ ਜਿਹੜੀ ਹਕੀਕਤ ਹੁੰਦੀ ਹੈ ਨਾ, ਅੱਖਾਂ ਨਾਲ ਵੇਖੀ ਹੋਈ, ਕੰਨਾਂ ਨਾਲ ਸੁਣੀ ਹੋਈ, ਮੈਂ ਜ਼ਿਆਦਾ ਉਹੀ ਗੱਲ ਕਰਦਾ, ਮੈਂ ਦੂਜੀ ਗੱਲ ਬਹੁਤ ਘੱਟ ਕਰਦਾ। ਇਹ ਬੇਨਤੀ ਪ੍ਰਵਾਨ ਕਰਿਓ, ਸਿੱਖੀਏ ਕੁਛ ਅਸੀਂ ਉਹਨਾਂ ਲੋਕਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।